ਜਿਹੜਾ ਇੱਕ ਪਰਚਾ ਦਰਜ ਕੀਤਾ ਜਲੰਧਰ ਦੇ ਐਸਐਸਪੀ ਔਰ ਜਲੰਧਰ ਦੇ ਡੀਸੀ ਸਾਹਿਬ ਨੇ, ਔਰ ਇਹ ਸਰਬਜੀਤ ਰਾਏ ਦੀ ਸਲਾਹ ਦੇ ਨਾਲ ਜਿਹੜਾ ਸਾਡੇ ਖਿਲਾਫ ਪਰਚਾ ਇਹ ਦਰਜ ਕਰਵਾਇਆ ਗਿਆ ਨਾ, ਇਹ ਇਹਦੇ ਲਈ ਮੈਂ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਤੇ ਸਰਬਜੀਤ ਰਾਏ ਦਾ ਬਹੁਤ ਸਵਾਗਤ ਕਰਦਾ ਔਰ ਗ੍ਰਿਫਤਾਰੀ ਦੇਣ ਵਾਸਤੇ ਵੀ ਮੈਂ ਤਿਆਰ ਹਾਂ। ਸਰਕਾਰ ਜਦੋਂ ਚਾਹੇ ਗ੍ਰਿਫਤਾਰ ਕਰ ਸਕਦੀ ਹੈ, ਟੈਲੀਫੋਨ ਕਰ ਦੇਣ, ਮੈਂ ਥਾਣੇ ਖੁਦ ਚਲਾ ਜਾਵਾਂਗਾ, ਪਰ ਮੈਂ ਪਰਚਿਆਂ ਤੋਂ ਡਰਨ ਵਾਲਾ ਵਿਅਕਤੀ ਨਹੀਂ ਹੈ।
ਮਾਮਲਾ ਦਰਜ ਹੋ ਗਿਆ?
ਕੋਈ ਪਰਵਾਹ ਨਹੀਂ, ਫਿਰ ਕੀ ਹੋਇਆ? ਐਦਾਂ ਦੇ ਵੀਹ ਐਸਐਸਪੀ ਆਏ ਇੱਥੇ, ਵੀਹ ਗਏ ਆ, ਵੀਹ ਸਰਬਜੀਤ ਰਾਏ ਵਰਗੇ ਆ, ਵੀਹ ਗਏ ਆ। ਅੱਗੇ ਇੰਨੇ ਪ੍ਰਦਰਸ਼ਨ ਹੋਏ ਇਸ ਮਾਮਲੇ ਨੂੰ ਲੈ ਕੇ, ਅੱਗੇ ਤਾਂ ਕਿਸੇ ਨੇ ਨਹੀਂ ਪਰਚਾ ਦਰਜ ਕੀਤਾ। ਜੇ ਉਹਨੇ ਮੈਨੂੰ ਠੋਕਣਾ ਤਾਂ ਕੋਈ ਗੱਲ ਨਹੀਂ, ਸਰਕਾਰ ਸਾਲ ਡੇਢ ਸਾਲ ਬਾਅਦ ਆਉਣ ਵਾਲੀ ਹੈ, ਤਾਂ ਕੋਈ ਗੱਲ ਨਹੀਂ, ਫਿਰ ਤੈਨੂੰ ਵੀ ਠੋਕਾਂਗੇ। ਇਦਾਂ ਦੀ ਵੀ ਕਿਹੜੀ ਗੱਲ ਹੈ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਤੇਈ ਤਰੀਕ ਨੂੰ ਜਿਹੜਾ ਕਸਬਾ Bhogpur ਹੈ, ਉੱਥੇ ਧਰਨਾ ਲਗਾਇਆ ਗਿਆ ਸੀਗਾ ਤੇ Congress ਵਿਧਾਇਕ ਸੁਖਵਿੰਦਰ ਕੋਟਲੀ ਤੇ ਹੋਰ ਜਿਹੜੇ ਲੋਕ ਸੀਗੇ, ਉਹਨਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਸੀ ਸੀਐਨਜੀ ਗੈਸ ਪਲਾਂਟ ਨੂੰ ਲੈ ਕੇ ਔਰ ਇਹਦਾ ਵਿਰੋਧ ਕੀਤਾ ਜਾ ਰਿਹਾ ਸੀਗਾ, ਜਿਸ ਦੇ ਬਾਅਦ ਪੁਲਿਸ ਵੱਲੋਂ FIR ਦਰਜ ਕੀਤੀ ਗਈ ਸੁਖਵਿੰਦਰ ਕੋਟਲੀ ਦੇ ਖਿਲਾਫ, ਹੋਰ ਜਿਹੜੇ ਬਾਕੀ ਲੋਕਾਂ ਦੇ ਖਿਲਾਫ, ਸੌ ਤੋਂ ਜ਼ਿਆਦਾ ਲੋਕਾਂ ਦੇ ਖਿਲਾਫ ਇਹ FIR ਦਰਜ ਕੀਤੀ ਹੈ। ਫਿਲਹਾਲ ਸਾਡੇ ਨਾਲ ਇਸ ਸਮੇਂ Congress ਵਿਧਾਇਕ ਸੁਖਵਿੰਦਰ ਕੋਟਲੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀਐਨਜੀ ਗੈਸ ਪਲਾਂਟ ਦੇ ਖਿਲਾਫ, ਫਿਰ ਤੁਹਾਡੇ ਤੁਹਾਡੇ ਖਿਲਾਫ ਜਿਹੜਾ ਪੁਲਿਸ ਨੇ FIR ਦਰਜ ਕਰ ਦਿੱਤੀ ਔਰ ਉਸ ਤੋਂ ਸਿਵਾਏ ਸੌ ਤੋਂ ਜ਼ਿਆਦਾ ਲੋਕਾਂ ਦੇ ਖਿਲਾਫ ਵੀ ਕੀਤੀ ਗਈ ਹੈ। ਬਾਈ ਜਿਹੜੇ ਲੋਕ ਨੇ, ਬਾਈ ਨੇਮ ਦਿੱਤਾ ਗਿਆ ਪਰਚਾ, ਬਾਕੀ ਸੌ ਲੋਕਾਂ ਦੇ ਤੋਂ ਜ਼ਿਆਦਾ ਜਿਨ੍ਹਾਂ ਦੇ ਖਿਲਾਫ ਪਰਚਾ ਦਿੱਤਾ ਗਿਆ, ਤੇ ਕਿਵੇਂ ਦੇਖਦੇ ਹੋ?
ਦੇਖੋ, ਸੀਐਨਜੀ ਪਲਾਂਟਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਜਿਹੜਾ ਲੋਕ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਸ਼ਹਿਰਾਂ ਦੇ ਅੰਦਰ ਪ੍ਰਦਰਸ਼ਨ ਕਰ ਰਿਹਾ ਹੈ। ਲੁਧਿਆਣਾ 'ਚ ਵੀ ਹੋ ਰਿਹਾ, ਫਤਿਹਗੜ੍ਹ ਸਾਹਿਬ 'ਚ ਵੀ ਹੋ ਰਿਹਾ, ਸਾਡੇ ਜਲੰਧਰ ਦੇ ਮੇਰੇ ਹਲਕੇ ਆਦਮਪੁਰ 'ਚ Bhogpur ਪੈਂਦਾ, ਉੱਥੇ ਵੀ ਹੋ ਰਿਹਾ। ਇਹ CNG Plant ਜਿਹੜੇ ਲੱਗ ਰਹੇ ਨੇ, ਇਹ ਸਰਕਾਰ ਦੀਆਂ ਗਾਈਡਲਾਈਨਸ ਨੂੰ ਫੋਲੋ ਨਹੀਂ ਕਰਦੇ ਔਰ ਅਸੀਂ ਵੀ ਇਸ CNG Plant ਨੂੰ ਬੰਦ ਕਰਾਉਣ ਦੇ ਲਈ ਲਗਾਤਾਰ ਅੱਠ ਨੌ ਮਹੀਨੇ ਤੋਂ ਉੱਥੇ ਸੰਘਰਸ਼ ਕਰ ਰਹੇ ਹਾਂ। ਕਦੇ ਪ੍ਰਦਰਸ਼ਨ ਕਰ ਰਹੇ ਹਾਂ, ਕਦੇ ਮਿਲ ਦਾ ਘਿਰਾਓ ਕਰ ਰਹੇ ਹਾਂ, ਕਦੇ ਸਰਕਾਰ ਦਾ ਘਿਰਾਓ ਕਰ ਰਹੇ ਹਾਂ। ਲੇਕਿਨ ਸਰਕਾਰ ਜਾਣਬੁੱਝ ਕੇ ਮਿਲ ਮਾਲਕਾਂ ਦੇ ਨਾਲ ਰਲੀ ਹੋਈ ਹੈ ਔਰ ਲੋਕਾਂ ਨੂੰ ਦਬਾਉਣਾ ਚਾਹੁੰਦੀ ਹੈ। ਅਸੀਂ ਡੀਸੀ ਸਾਹਿਬ ਦੇ ਨਾਲ, ਐਸਐਸਪੀ ਸਾਹਿਬ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਸਾਡਾ ਮਾਮਲਾ ਹਾਈ ਕੋਰਟ 'ਚ ਗਿਆ ਆ, ਬਈ ਸਾਨੂੰ ਤੁਸੀਂ ਥੋੜਾ ਮੌਕਾ ਦਿਓ, ਸਾਡੀ ਮਜਬੂਰੀ ਹੈ। ਲੇਕਿਨ ਅਸੀਂ ਪ੍ਰਦਰਸ਼ਨ ਜਿਹੜਾ ਲਗਭਗ ਦੋ ਮਹੀਨੇ ਤੋਂ ਨਹੀਂ ਕੀਤਾ ਸੀ। ਰਾਤ ਨੂੰ ਅਚਾਨਕ ਪੁਲਿਸ ਨੇ ਮੋਹਰੇ ਗੱਡੀਆਂ ਲਗਵਾ ਕੇ ਐਸਪੀ ਰਾਏ, ਡੀਐਸਪੀ ਔਰ ਐਸਐਚਓ ਨੇ ਅੰਦਰ ਗੱਡੀਆਂ ਐਂਟਰ ਕਰਵਾਤੀਆਂ ਸਮਾਨ ਦੀਆਂ ਔਰ ਦੁਬਾਰਾ ਰਾਤ ਨੂੰ ਜਿਹੜਾ ਸੀ ਉਹ ਕੰਮ ਸ਼ੁਰੂ ਕਰਵਾ ਦਿੱਤਾ। ਅਸੀਂ ਲੋਕਾਂ ਨੂੰ ਫੋਨ ਕੀਤੇ, ਮੈਨੂੰ ਵੀ ਆਏ, ਮੈਂ ਕਿਹਾ ਇਸ ਵੇਲੇ ਰਾਤ ਹੈ, ਆਪਾਂ ਸਵੇਰੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਮਿਲਾਂਗੇ। ਅਸੀਂ ਉਹਨਾਂ ਨੂੰ ਮਿਲੇ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਸਰ, ਜਦੋਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਦਾਇਰ ਹੈ, ਹਾਈ ਕੋਰਟ ਦੇ ਅੰਦਰ ਤਰੀਕ ਲੱਗੀ ਹੋਈ ਹੈ, ਉਹਦਾ ਕੋਈ ਫੈਸਲਾ ਜਿਹੜਾ ਆ ਲੈਣ ਦਿਓ, ਓਨਾ ਚਿਰ ਤੁਸੀਂ ਕੰਮ ਬੰਦ ਕਰਾਓ। ਜੇ ਸਾਡੇ ਖਿਲਾਫ ਕੋਈ ਫੈਸਲਾ ਆਏਗਾ ਤਾਂ ਅਸੀਂ ਉਹਦੇ ਖਿਲਾਫ ਸੁਪਰੀਮ ਕੋਰਟ ਚਲੇ ਜਾਵਾਂਗੇ। ਲੇਕਿਨ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅਸੀਂ ਉਸ ਦਿਨ ਲੋਕ ਇਕੱਠੇ ਹੋਏ ਔਰ ਮਿੱਲ ਦਾ ਘਿਰਾਓ ਕਰਨ ਜਾ ਰਹੇ ਸੀ ਔਰ ਸਾਨੂੰ ਸੜਕ ਦੇ ਉੱਪਰ ਰੋਕ ਲਿਆ। ਜਿੱਥੇ ਸਾਨੂੰ ਰੋਕਿਆ, ਅਸੀਂ ਉਸ ਜਗ੍ਹਾ ਦੇ ਉੱਤੇ ਬੈਠ ਗਏ ਔਰ ਨੈਸ਼ਨਲ ਹਾਈਵੇ ਦੇ ਉੱਤੇ ਲਗਾਤਾਰ ਅਸੀਂ ਪ੍ਰਦਰਸ਼ਨ ਕਰਦੇ ਰਹੇ। ਸਾਡੀ ਕੋਈ ਗੱਲ ਹੀ ਸੁਣਨ ਵਾਸਤੇ ਨਹੀਂ ਆਇਆ। ਲੇਕਿਨ ਸਾਡੇ ਖਿਲਾਫ CNG Plant ਦੇ ਮਾਮਲਿਆਂ ਨੂੰ ਵਿਰੋਧ ਕਰਦਿਆਂ ਜਿਹੜਾ ਇੱਕ ਪਰਚਾ ਦਰਜ ਕੀਤਾ ਜਲੰਧਰ ਦੇ ਐਸਐਸਪੀ ਔਰ ਜਲੰਧਰ ਦੇ ਡੀਸੀ ਸਾਹਿਬ ਨੇ, ਔਰ ਇਹ ਸਰਬਜੀਤ ਰਾਏ ਦੀ ਸਲਾਹ ਦੇ ਨਾਲ ਜਿਹੜਾ ਸਾਡੇ ਖਿਲਾਫ ਪਰਚਾ ਇਹ ਦਰਜ ਕਰਵਾਇਆ ਗਿਆ ਨਾ, ਇਹ ਇਹਦੇ ਲਈ ਮੈਂ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਤੇ ਸਰਬਜੀਤ ਰਾਏ ਦਾ ਬਹੁਤ ਸਵਾਗਤ ਕਰਦਾ, ਉਹਦਾ ਧੰਨਵਾਦ ਕਰਦਾ ਕਿ ਲੋਕਾਂ ਦੇ ਹਿੱਤ ਨੂੰ, ਲੋਕ ਅੰਦੋਲਨ ਨੂੰ ਇਕੱਠਾ ਕਰਨ ਦੇ ਲਈ, ਲੋਕ ਹਿੱਤਾਂ ਦੀ ਲੜਾਈ ਲੜਨ ਦੇ ਲਈ ਸਾਨੂੰ ਹੋਰ ਮਜ਼ਬੂਤ ਹੋਣ ਵਾਸਤੇ ਜਿਹੜਾ ਉਹਨੇ ਸਾਡੇ ਖਿਲਾਫ ਪਰਚਾ ਕੀਤਾ, ਅਸੀਂ ਉਹਦਾ ਕੋਰਟ ਦੇ ਵਿੱਚ ਵੀ ਫੇਸ ਕਰਾਂਗੇ ਔਰ ਗ੍ਰਿਫਤਾਰੀ ਦੇਣ ਵਾਸਤੇ ਵੀ ਮੈਂ ਤਿਆਰ ਹਾਂ। ਸਰਕਾਰ ਜਦੋਂ ਚਾਹੇ ਗ੍ਰਿਫਤਾਰ ਕਰ ਸਕਦੀ ਹੈ, ਟੈਲੀਫੋਨ ਕਰ ਦੇਣ, ਮੈਂ ਥਾਣੇ ਖੁਦ ਚਲਾ ਜਾਵਾਂਗਾ, ਪਰ ਮੈਂ ਪਰਚਿਆਂ ਤੋਂ ਡਰਨ ਵਾਲਾ ਵਿਅਕਤੀ ਨਹੀਂ ਹੈ, ਕਿਉਂਕਿ ਇਹ ਅੰਦੋਲਨ ਮੇਰਾ ਇਕੱਲੇ ਦਾ ਨਹੀਂ ਹੈ। ਮੈਂ ਇਸ ਅੰਦੋਲਨ ਨੂੰ ਬਤੌਰ Congress ਪਾਰਟੀ ਨਹੀਂ ਲੜਿਆ, ਮੈਂ ਇਸ ਅੰਦੋਲਨ ਨੂੰ ਬਤੌਰ ਆਦਮਪੁਰ ਹਲਕੇ ਦਾ ਵਿਧਾਇਕ ਲੜਿਆ। ਉਹਦੇ ਅੰਦਰ ਸੁਣੋ ਸੁਣੋ ਸੁਣੋ, ਕਿਉਂਕਿ ਮੈਂ ਜਿਹੜੀ ਗੱਲ ਕਹਿਣ ਲੱਗਾ, ਕਿਉਂਕਿ ਇਹਦੇ ਅੰਦਰ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਨੇ। ਜਦੋਂ ਇੱਕ ਵਿਧਾਇਕ ਬਣ ਜਾਂਦਾ ਨਾ, ਉਹ ਫਿਰ ਇਕੱਲਾ ਪਾਰਟੀ ਦਾ ਨਹੀਂ ਹੁੰਦਾ। ਇਸ ਕਰਕੇ ਮੈਂ ਵਿਧਾਇਕ Congress ਤੋਂ ਚੁਣ ਕੇ ਆਇਆ, ਪਰ ਮੈਂ ਸਾਰੇ ਲੋਕਾਂ ਦਾ ਵਿਧਾਇਕ ਹਾਂ ਔਰ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਿਹਾ। ਮਾਰਕੀਟ ਐਸੋਸੀਏਸ਼ਨ, ਕਿਸਾਨ ਜਥੇਬੰਦੀਆਂ, ਸਾਰੀਆਂ ਪਾਰਟੀਆਂ ਦੇ ਆਗੂ, ਇਲਾਕਾ ਨਿਵਾਸੀ, ਧਾਰਮਿਕ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਦੇ ਆਗੂ ਜਿਹੜੇ ਆ ਉੱਥੇ ਮੇਰੀ ਅਗਵਾਈ ਦੇ ਅੰਦਰ ਸੰਘਰਸ਼ ਕਰ ਰਹੇ ਆ। ਸੋ ਮੈਂ ਕਿਸੇ ਪਰਚੇ ਤੋਂ ਡਰਨ ਵਾਲਾ ਵਿਅਕਤੀ ਨਹੀਂ ਹੈ, ਅੰਦੋਲਨਕਾਰੀ ਵਿਅਕਤੀ ਹਾਂ। ਜਿੰਨਾ ਮਰਜ਼ੀ ਪੁਲਿਸ ਜ਼ੋਰ ਲਾ ਲਵੇ, ਡੀਸੀ ਐਸਐਸਪੀ ਜ਼ੋਰ ਲਾ ਲਵੇ, ਸਰਬਜੀਤ ਰਾਏ ਜ਼ੋਰ ਲਾ ਲਵੇ, ਮੈਂ ਇਸ ਅੰਦੋਲਨ ਨੂੰ ਲੜ ਕੇ ਜਿੱਤ ਕੇ ਹਟਣਾ। ਔਰ ਦੂਸਰਾ ਇਹ ਆ ਕਿ ਅਸੀਂ ਅੱਜ ਬਹੁਤ ਵੱਡਾ ਪ੍ਰਦਰਸ਼ਨ ਜਿਹੜਾ ਉੱਥੇ ਕਰਨਾ ਚਾਹੁੰਦੇ ਸੀ, ਪਰ ਲੇਕਿਨ ਕੱਲ੍ਹ ਨੂੰ ਹਾਈ ਕੋਰਟ ਦੇ ਅੰਦਰ ਸਾਡੇ CNG ਮਾਮਲਿਆਂ ਦੀ ਤਰੀਕ ਲੱਗੀ ਹੋਈ ਹੈ, ਅਸੀਂ ਉਹਦੀ ਵੀ ਵੇਟ ਐਂਡ ਵਾਚ ਕਰਾਂਗੇ। ਔਰ ਜਿਹੜੀ ਸਾਡੇ ਖਿਲਾਫ FIR ਦਰਜ ਕੀਤੀ ਗਈ ਆ, ਉਹਨਾਂ ਸਬੂਤਾਂ ਦੇ ਆਧਾਰ ਤੇ ਬਹੁਤ ਸਾਰੇ ਸਾਡੇ ਕੋਲ ਰਿਕਾਰਡਸ ਨੇ, ਅਸੀਂ ਉਹਨਾਂ ਦੇ ਰਾਹੀਂ ਜਿਹੜਾ ਇੱਕ ਹਾਈ ਕੋਰਟ ਦੇ ਅੰਦਰ ਪਟੀਸ਼ਨ ਦਾਇਰ ਕਰਾਂਗੇ ਕਿ ਐਫ ਆਈ ਆਰ ਜਿਹੜੀ ਆ ਗਲਤ ਦਰਜ ਕੀਤੀ ਗਈ ਆ। ਅਦਰਵਾਈਜ਼ ਉਹਨਾਂ ਨੇ ਕੋਈ ਗ੍ਰਿਫਤਾਰ ਕਰਨਾ ਤਾਂ ਜੀ ਸਦਕੇ ਉਹਨਾਂ ਨੂੰ ਜੀ ਆਇਆਂ।
ਮੈਂ ਤੁਹਾਨੂੰ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਤੁਹਾਡੀ ਐਸਐਸਪੀ ਡੀਸੀ ਸਾਹਿਬ ਨਾਲ ਮੀਟਿੰਗ ਹੋ ਗਈ, ਉਹਨਾਂ ਨੇ ਕਿਹਾ ਹਾਈ ਕੋਰਟ 'ਚ ਮੈਟਰ ਚੱਲਦਾ ਪਿਆ ਹੈਗਾ, ਅਦਾਲਤ 'ਚ ਇਹ ਮੈਟਰ ਹੈਗਾ ਆ, ਤੁਸੀਂ ਕਹਿ ਰਹੇ ਹੋ ਉਸ ਦੇ ਬਾਅਦ ਵੀ ਉੱਥੇ ਕੰਮ ਚੱਲਦਾ ਪਿਆ ਸੀ, ਤੁਹਾਨੂੰ ਨਹੀਂ ਲੱਗਦਾ ਸੀਗਾ ਕਿ ਕਾਨੂੰਨ ਦੇ ਤਰੀਕੇ ਨਾਲ ਹੀ ਲੜਦੇ, ਆਪਾਂ ਕੋਰਟ ਹੀ ਕਿਉਂ ਨਾ ਗਏ? ਜਿਹੜਾ ਪ੍ਰੋਟੈਸਟ ਕਰਨ ਆਪਾਂ ਜਾ ਰਹੇ ਹਾਂ, ਕੰਮ ਰੋਕਣ ਜਾਂਦੇ, ਇਸ ਤੋਂ ਬੈਟਰ ਸੀਗਾ ਕਿ ਕੋਰਟ ਚਲੇ ਜਾਂਦੇ, ਸਗੋਂ ਜ਼ਿਆਦਾ ਸੁਣਵਾਈ ਹੁੰਦੀ ਉੱਥੇ ਤੇ ਕਿਤੇ ਨਾ ਕਿਤੇ ਫਟਕਾਰ ਵੀ ਪੈਂਦੀ।
ਜੇ ਸਰਕਾਰ, ਪੁਲਿਸ ਖੁਦ ਕੰਮ ਉੱਥੇ ਨਾਲ ਜਾ ਕੇ ਕਰਵਾਵੇ ਗੱਡੀਆਂ ਲੈ ਕੇ, ਅਸੀਂ ਕੋਈ ਅੰਦਰ ਥੋੜੀ ਜਾ ਰਹੇ ਹਾਂ, ਅਸੀਂ ਤਾਂ ਪ੍ਰੋਟੈਸਟ ਕਰਨਾ ਹਰੇਕ ਵਿਅਕਤੀ ਦੀ ਜ਼ਿੰਮੇਵਾਰੀ ਹੈ।
ਸਰ ਮੈਂ ਉਹੀ ਕਹਿ ਉਹੀ ਕਹਿ ਰਿਹਾ ਸਰ ਮੈਂ
ਔਰ ਹਾਈ ਕੋਰਟ ਨੇ ਰਿਲੀਜ਼ ਕੀਤਾ ਆਰਡਰ ਕਿ ਤੁਸੀਂ ਸੌ ਮੀਟਰ ਦੇ ਉੱਤੇ ਧਰਨਾ ਲਗਾ ਸਕਦੇ ਹੋ। ਇਸੇ ਕੇਸ ਦੇ ਵਿੱਚ ਆਰਡਰ ਆਇਆ ਹੋਇਆ ਵੀ ਤੁਸੀਂ ਆਪਣਾ ਧਰਨਾ ਲਗਾ ਸਕਦੇ ਹੋ।
ਆਰਡਰ ਕਾਪੀ ਹੈ ਸਰ।
ਮੇਰੇ ਕੋਲ ਮੇਰੇ ਫੋਨ 'ਚ ਹੈ, ਮੈਂ ਤੁਹਾਨੂੰ ਦੇ ਹੁਣੇ ਦੇ ਦਿੰਦਾ। ਔਰ ਅਸੀਂ ਧਰਨਾ ਲਗਾ ਸਕਦੇ ਹਾਂ।
ਨਹੀਂ, ਲੇਕਿਨ ਮੈਂ ਇਹ ਪੁੱਛਦਾ ਪਿਆ, ਜੇ ਅਗਰ ਉਹ ਕੋਰਟ ਦੀ ਉਲੰਘਣਾ ਕਰ ਰਹੇ ਸੀ ਤੇ ਆਪਾਂ ਨੂੰ ਕੋਰਟ ਦੇ ਤਰੀਕੇ ਨਾਲ, ਅਦਾਲਤ ਦੀ ਮਾਨ ਮਰਿਆਦਾ ਦੇ ਨਾਲ ਹੀ ਚੱਲਦੇ ਜ਼ਿਆਦਾ ਬੈਟਰ ਸੀ।
ਅਸੀਂ ਅਸੀਂ ਦੇਖੋ, ਪ੍ਰਦਰਸ਼ਨ ਕਰਨ ਵਾਸਤੇ ਅਸੀਂ ਜਾ ਰਹੇ ਹਾਂ ਔਰ ਸਾਨੂੰ ਤੁਸੀਂ ਅਗਰ ਜ਼ਬਰਦਸਤੀ ਰੋਕੋਗੇ, ਪ੍ਰਦਰਸ਼ਨ ਕਰਨਾ ਸਾਡਾ ਮੌਲਿਕ ਰਾਈਟ ਹੈ। ਜੇ ਸਾਡੀ ਤੁਸੀਂ ਅਸੀਂ ਤੁਹਾਨੂੰ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਤੁਹਾਨੂੰ ਐਸਐਸਪੀ ਨੂੰ, ਡੀਸੀ ਸਾਹਿਬ ਨੂੰ ਅਸੀਂ ਮਿਲਣ ਵਾਸਤੇ ਗਏ ਹਾਂ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੰਮ ਬੰਦ ਕਰਵਾ ਦਿਓ, ਹਾਈ ਕੋਰਟ ਦੇ ਫੈਸਲੇ ਦੀ ਆਪਾਂ ਉਡੀਕ ਕਰ ਲੈਂਦੇ ਹਾਂ, ਨਾ ਧਰਨਾ ਪ੍ਰਦਰਸ਼ਨ ਹੋਵੇ ਨਾ ਹੋਰ ਕਿਸੇ ਦਾ ਕੋਈ ਨੁਕਸਾਨ ਹੋਵੇ। ਲੇਕਿਨ ਜਾਣ ਬੁੱਝ ਕੇ ਮਤਲਬ ਇਸ ਤਰੀਕੇ ਦੇ ਨਾਲ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਖਿਲਾਫ ਪਰਚੇ ਦਾਂਗੇ, ਤੁਹਾਨੂੰ ਅਸੀਂ ਜੇਲ੍ਹਾਂ 'ਚ ਡੱਕਾਂਗੇ, ਜਾਣੀ ਇੱਕ ਆਮ ਵਿਅਕਤੀ ਤੋਂ ਲੈ ਕੇ ਰਾਜਨੀਤਿਕ ਨੇਤਾਵਾਂ ਨੂੰ ਡਰਾਉਣ ਦੀ ਜੋ ਕੋਸ਼ਿਸ਼ ਕੀਤੀ ਗਈ, ਉਹਨੂੰ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਅਗਰ ਸਾਡੇ ਖਿਲਾਫ ਕੋਈ ਹਾਈ ਕੋਰਟ ਦਾ ਫੈਸਲਾ ਆਏਗਾ, ਅਸੀਂ ਸੁਪਰੀਮ ਕੋਰਟ ਚਲੇ ਜਾਂਗੇ, ਅਸੀਂ ਡਬਲ ਬੈਂਚ ਦੇ ਕੋਲ ਚਲੇ ਜਾਂਗੇ, ਅਸੀਂ ਹਰੇਕ ਜਗ੍ਹਾ ਜਾ ਕੁੰਡਾ ਖੜਕਾਵਾਂਗੇ।
ਗੱਲ ਗੱਲ ਤਾਂ ਸਰ ਗੱਲ ਤਾਂ ਉੱਥੇ ਹੀ ਆ ਗਈ ਕਿ ਅਦਾਲਤ ਦਾ ਹੀ ਫੈਸਲਾ, ਅਦਾਲਤ 'ਚ ਹੀ ਸੁਣਵਾਈ ਹੈ, ਤੇ ਅਦਾਲਤ 'ਚ ਹੀ ਕਿਉਂ ਨਹੀਂ ਆਪਾਂ ਕਾਨੂੰਨੀ ਲੜਾਈ ਲੜਦੇ?
ਪੁਲਿਸ ਪੁਲਿਸ ਫਿਰ ਜ਼ਬਰਦਸਤੀ ਕੰਮ ਕਿਉਂ ਕਰਵਾਵੇ?
ਸਰ ਉਹ ਅਦਾਲਤ ਅਦਾਲਤ ਬੈਠੀ ਆ ਉਹਨਾਂ ਨੂੰ ਜੋ
ਕਿਉਂ ਅਦਾਲਤ ਅਦਾਲਤ ਬੈਠੀ ਹੈ, ਲੇਕਿਨ ਪੁਲਿਸ ਵੀ ਜ਼ਿੰਮੇਵਾਰ ਆ ਕਿ ਉੱਥੇ ਕੋਈ ਮਾਮਲਾ ਅਜਿਹਾ ਨਾ ਹੋਵੇ ਤਾਂ ਕਿ ਲੋਕ ਵੀ ਸ਼ਾਂਤ ਰਹਿਣ, ਮਾਮਲਾ ਵੀ ਠੀਕ ਰਹੇ, ਲਾਅ ਐਂਡ ਆਰਡਰ ਦੀ ਸਥਿਤੀ ਵੀ ਮੇਨਟੇਨ ਹੋਵੇ। ਇਹ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ।
ਸਰ ਹੁਣ ਤਾਂ ਮਾਮਲਾ ਦਰਜ ਹੋ ਗਿਆ ਸਰ।
ਕੋਈ ਪਰਵਾਹ ਨਹੀਂ, ਫਿਰ ਕੀ ਹੋਇਆ? ਐਦਾਂ ਦੇ ਵੀਹ ਐਸਐਸਪੀ ਆਏ ਇੱਥੇ, ਵੀਹ ਗਏ ਆ, ਵੀਹ ਸਰਬਜੀਤ ਰਾਏ ਵਰਗੇ ਆ, ਵੀਹ ਗਏ ਆ। ਅੱਗੇ ਇੰਨੇ ਪ੍ਰਦਰਸ਼ਨ ਹੋਏ ਇਸ ਮਾਮਲੇ ਨੂੰ ਲੈ ਕੇ, ਅੱਗੇ ਤਾਂ ਕਿਸੇ ਨੇ ਨਹੀਂ ਪਰਚਾ ਦਰਜ ਕੀਤਾ। ਚਾਰ ਵਾਰ ਉੱਥੇ, ਪੰਜ ਵਾਰ ਪ੍ਰਦਰਸ਼ਨ ਹੋਏ ਆ, ਪੂਰੇ ਸ਼ਹਿਰਾਂ ਦੇ ਅੰਦਰ ਮਾਰਚ ਹੋਏ ਆ, ਲਗਾਤਾਰ ਪ੍ਰਦਰਸ਼ਨ ਹੋਏ ਆ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਪੁਲਿਸ ਨੇ ਪਲੈਨਿੰਗ ਨਾ ਕੀਤੀ?
ਪੁਲਿਸ ਨੇ ਇੱਕ ਜਾਣਬੁੱਝ ਕੇ ਡਰਾਉਣ ਦੇ ਲਈ, ਸਰਬਜੀਤ ਰਾਏ ਉਹਨਾਂ ਨੂੰ ਸਲਾਹ ਦੇ ਦੇ ਰਿਹਾ ਕਿ ਅੱਗੇ ਤੁਸੀਂ ਪਰਚੇ ਦਰਜ ਨਹੀਂ ਕੀਤੇ, ਇਸ ਕਰਕੇ ਕੰਮ ਵੱਧ ਰਿਹਾ, ਬਈ ਸੁਖਵਿੰਦਰ ਕੋਟਲੀ ਨੂੰ ਠੋਕੋ।
ਤੇ ਜੇ ਉਹਨੇ ਮੈਨੂੰ ਠੋਕਣਾ ਤਾਂ ਕੋਈ ਗੱਲ ਨਹੀਂ, ਸਰਕਾਰ ਸਾਲ ਡੇਢ ਸਾਲ ਬਾਅਦ ਆਉਣ ਵਾਲੀ ਹੈ, ਤਾਂ ਕੋਈ ਗੱਲ ਨਹੀਂ, ਫਿਰ ਤੈਨੂੰ ਵੀ ਠੋਕਾਂਗੇ। ਇਦਾਂ ਦੀ ਵੀ ਕਿਹੜੀ ਗੱਲ ਹੈ?
ਇਹ ਤਾਂ ਫਿਰ ਸਰ ਫਾਇਦਾ ਕੀ ਹੋਊਗਾ ਜੇ ਸਰਕਾਰ ਨੂੰ ਹੀ ਲੈ ਕੇ ਤਾਂ ਆਪਾਂ ਗੱਲ ਕਰਦੇ, ਸਰਕਾਰ ਆਊਗੀ ਤੁਸੀਂ ਵੀ ਅੱਗੇ ਕਰੋਗੇ ਠੋਕਾਂਗੇ, ਮਤਲਬ ਕਿ ਇੱਕ ਅਫਸਰ ਦੇ ਖਿਲਾਫ ਰਣਨੀਤੀ ਹੋਊਗੀ।
ਜਿਹੜੀਆਂ ਜਿਹੜੀਆਂ ਉਹਨਾਂ, ਮੈਨੂੰ ਕੋਈ ਅਫਸਰ ਅਫਸਰ ਦਾ ਡਰ ਨਹੀਂ ਹੈ। ਜਿਹੜੀਆਂ ਉਹਨੇ ਪਲੈਨਿੰਗ 'ਚ ਝੂਠੀਆਂ ਸਰਕਾਰ ਨੂੰ ਦਿੱਤੀਆਂ, ਜਿਹੜੀ ਝੂਠੀ ਇਨਫੋਰਮੇਸ਼ਨ ਪਾਸ ਕੀਤੀ, ਜਿਹਦੇ ਕਾਰਨ ਪਰਚਾ ਦਰਜ ਹੋਇਆ, ਅਦਰਵਾਈਜ਼ ਨਾ ਡਿਪਟੀ ਕਮਿਸ਼ਨਰ ਔਰ ਨਾ ਐਸਐਸਪੀ। ਪਿਛਲੇ ਲੰਬੇ ਸਮੇਂ ਤੋਂ ਅੱਠ ਮਹੀਨੇ ਤੋਂ ਪ੍ਰਦਰਸ਼ਨ ਚੱਲ ਰਿਹਾ।
ਪਰ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਅਸੀਂ ਸਵਾਲ ਕੀਤਾ ਕਿ ਤੁਹਾਡੇ ਖਿਲਾਫ ਜਾਂ ਹੋਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਇਆ, ਉਹ ਕਹਿ ਰਹੇ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੋਣੀ ਹੈ ਜਿਸ ਕਾਰਨ ਇਹ ਮਾਮਲਾ ਦਰਜ ਹੋਇਆ, ਔਰ ਕਹਿ ਰਹੇ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਦੀ ਲੋੜ ਕੀ ਸੀਗੀ ਜਦੋਂ ਕੋਰਟ ਦੇ ਵਿੱਚ ਮੈਟਰ ਚੱਲ ਹੀ ਰਿਹਾ ਸੀਗਾ, ਤੇ ਫਿਰ ਕੋਰਟ ਦੇ ਅਦਾਲਤ ਦੇ ਫੈਸਲੇ ਦੀ ਉਡੀਕ ਕਰ ਲੈਂਦੇ।
ਜਦੋਂ ਅਦਾਲਤਾਂ ਦੇ ਅੰਦਰ ਹੋਰ ਇੰਨੇ ਫੈਸਲੇ ਸੀਗੇ ਤਾਂ ਫਿਰ ਅਮਨ ਅਰੋੜਾ ਸੜਕਾਂ ਦੇ ਉੱਤੇ ਕਾਹਦੇ ਪ੍ਰਦਰਸ਼ਨ ਕਰਦਾ ਹੈ? ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ ਖਿਲਾਫ ਪੈਂਡਿੰਗ ਹਾਈ ਕੋਰਟ 'ਚ ਮੈਟਰ ਸੀ, ਤਾਂ ਦੂਜੇ ਦਿਨ ਇਹਨਾਂ ਨੇ ਪ੍ਰਦਰਸ਼ਨ ਕੀਤਾ ਚੰਡੀਗੜ੍ਹ ਦੇ ਵਿੱਚ, ਉਹ ਕਦੇ ਨਹੀਂ ਕੀਤਾ ਫਿਰ ਬਈ? ਇਹ ਪ੍ਰਦਰਸ਼ਨ ਕਰਨਾ ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਹਾਂ, ਉਹਦੇ ਅੰਦਰ ਅਗਰ ਕੋਈ ਕਾਹਦੀ ਵਾਇਲੈਂਸ ਹੋ ਗਈ ਬਈ? ਅਸੀਂ ਅਸੀਂ ਪ੍ਰੋਟੈਸਟ ਕਰਦੇ ਮਾਰਚ ਕਰ ਰਹੇ ਹਾਂ, ਤੁਸੀਂ ਸਾਨੂੰ ਰੋਕ ਰਹੇ ਹੋ, ਇਹ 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 ਵਾਇਲੈਂਸ ਕਾਹਦਾ ਹੋ ਗਿਆ ਬਈ? ਮੈਂ ਕੋਈ ਮੈਂ ਕੋਈ ਨਵਾਂ ਲੀਡਰ ਤਾਂ ਹੈ ਨਹੀਂ, ਤਜਰਬੇਕਾਰ ਲਾਗੂ ਆਗੂ ਆ, ਇੱਥੇ ਇਹਨਾਂ ਪੰਜਾਬ ਦੀਆਂ ਗਲੀਆਂ ਵਰਾਂ 'ਚ ਲੜਦਾ ਇਹ ਐਡਾ ਵੱਡਾ ਲੀਡਰ ਬਣਿਆ, ਤਾਂ ਸਾਨੂੰ ਵੀ ਲਾਅ ਐਂਡ ਆਰਡਰ ਦਾ ਪਤਾ ਆ। ਇਹ ਸਿਰਫ ਦਬਾਉਣ ਦੀ ਜਿਹੜੀ ਰਾਜਨੀਤੀ ਨਾ ਸਰਬਜੀਤ ਰਾਏ ਨੇ ਸ਼ੁਰੂ ਕਰਵਾਈ ਆ ਨਾ, ਇਹਨੂੰ ਮਹਿੰਗੀ ਪੈਣੀ।
ਪਰ ਤੁਹਾਨੂੰ ਕੀ ਲੱਗਦਾ ਹੁਣ ਮਾਮਲਾ ਦਰਜ ਹੋ ਗਿਆ ਹੈ ਤੇ ਇੱਕ ਪਾਸੇ ਕੋਰਟ 'ਚ ਮੈਟਰ ਵੀ ਹੈਗਾ ਆ, ਅਦਾਲਤ ਦਾ ਫੈਸਲਾ ਕਿਸ ਰੁਖ ਤੇ ਆਉਂਦਾ ਇਹ ਤਾਂ ਟਾਈਮ ਦੱਸੇਗਾ, ਕਿਉਂਕਿ ਅਜੇ ਅਦਾਲਤ 'ਚ ਸੁਣਵਾਈ ਚੱਲਦੀ ਪਈ ਹੈ। ਔਰ ਜਿਹੜਾ ਲੇਕਿਨ ਤੁਹਾਡੇ ਤੇ ਮਾਮਲਾ ਦਰਜ ਹੋਇਆ, ਜੇ ਪੁਲਿਸ ਤੁਹਾਡੀ ਗ੍ਰਿਫਤਾਰੀ ਕਰਨ ਆਉਂਦੀ ਹੈ ਫਿਰ?
ਨਹੀਂ, ਮੈਂ ਤਾਂ ਜੀ ਆਇਆਂ ਕਹਾਂਗਾ, ਚਾਹ ਚੂਹ ਵੀ ਪਿਆਵਾਂਗਾ। ਅਗਰ ਉਹਨਾਂ ਨੇ ਲਿਜਾਣਾ ਤਾਂ ਜਦੋਂ ਮਰਜ਼ੀ ਲੈਣ, ਫੋਨ ਕਰ ਦੇਣ, ਮੈਂ ਤਾਂ ਜਾਣ ਲਈ ਤਿਆਰ ਹਾਂ। ਮੈਂ ਤਾਂ ਫੋਨ ਕਰ ਦੇਣ, ਮੈਂ ਤਾਂ ਤਾਂ ਵੀ ਜਾਣ ਲਈ ਤਿਆਰ ਹਾਂ।
ਹਜੇ ਤੱਕ ਕਿਸੇ ਅਫਸਰਾਂ ਦੇ ਫੋਨ ਆਏ ਤੁਹਾਨੂੰ?
ਨਹੀਂ, ਮੈਨੂੰ ਕਿਸੇ ਦਾ ਫੋਨ ਨਹੀਂ ਆਇਆ। ਮੈਂ ਤਾਂ ਕਹਿੰਦਾ ਆ ਕਿ ਇਹ ਤਾਂ ਇਹ ਤਾਂ ਹੁਣ ਉਹਨਾਂ ਦਾ ਬਸ ਕੰਮ ਹੈ ਨਾ, ਇਹ ਤਾਂ ਮੇਰੇ ਵੱਸ 'ਚ ਨਹੀਂ ਗੱਲ ਹੈ ਕਿ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਉਹ ਜੋ ਚਾਹਣ ਕਰ ਸਕਦੇ ਆ। ਮੈਂ ਅਦਾਲਤ ਦਾ ਰੁੱਖ ਵੀ ਕਰਾਂਗਾ ਔਰ ਜਨਤਕ ਤੌਰ ਦੇ ਉੱਤੇ ਆਪਣੀ ਗੱਲ ਵੀ ਲੋਕਾਂ ਦੇ ਸਾਹਮਣੇ ਰੱਖਾਂਗਾ। ਮੈਂ ਤਾਂ ਨਹੀਂ ਡਰਦਾ।
ਹੁਣ ਤੁਹਾਡੇ ਤੇ ਮਾਮਲਾ ਦਰਜ ਹੋਇਆ, ਲੇਕਿਨ ਹਜੇ ਤੱਕ ਤੁਹਾਡੇ ਹੀ Congress ਪਾਰਟੀ ਦੇ ਕਿਸੇ ਪੋਲੀਟੀਕਲ ਲੀਡਰ ਦਾ ਬਿਆਨ ਸਾਹਮਣੇ ਨਹੀਂ ਆਇਆ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਮੇਰੀ ਮੈਨੂੰ ਫੋਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਵੀ ਆਇਆ ਸੀ, ਸਰਦਾਰ ਪ੍ਰਗਟ ਸਿੰਘ ਹੋਣਾਂ ਦਾ ਵੀ ਆਇਆ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਵੀ ਆਇਆ ਕਿ ਸਾਨੂੰ ਦੱਸੋ ਅਗਲੀ ਰਣਨੀਤੀ ਕਿਸ ਤਰੀਕੇ ਦੀ ਕਰਨੀ ਹੈ।
ਨਹੀਂ, ਸਟੇਟਮੈਂਟ ਤਾਂ ਕਿਸੇ ਦੇ ਨਹੀਂ ਆਈ ਨਾ ਸਾਹਮਣੇ, ਸਿਰਫ ਫੋਨ ਤੁਹਾਨੂੰ ਆਏ ਆ।
ਮੈਂ ਉਹਨਾਂ ਨੂੰ ਕਿਹਾ ਨਹੀਂ, ਸਟੇਟਮੈਂਟ ਦੀ ਜਦੋਂ ਜਦੋਂ ਮੈਂ ਪਾਰਟੀ ਦਾ ਚੀਫ ਸਪੋਕਸਮੈਨ ਹਾਲੇ ਖੜਾ ਹਾਂ, ਹਾਲੇ ਮੈਂ ਉਹਨਾਂ ਤੋਂ ਛੋਟਾ ਲੀਡਰ ਹਾਂ, ਜਦੋਂ ਕੋਈ ਜ਼ਰੂਰਤ ਹੋਏਗੀ ਉਹ ਤਾਂ ਸੜਕਾਂ ਤੇ ਆਊਗੇ, ਹੋ ਸਕਦਾ ਪਰਸੋਂ ਚੌਥੇ ਹੀ ਆਉਣ, ਚਿੰਤਾ ਦੀ ਕੋਈ ਗੱਲ ਨਹੀਂ ਹੈ।
ਲੇਕਿਨ
ਮੇਰੇ ਨਾਲ Congress ਪਾਰਟੀ ਖੜੀ ਹੈ, ਮੈਂ ਪਾਰਟੀ ਦਾ ਲੀਡਰ ਹਾਂ, ਪਾਰਟੀ ਦਾ ਐਮਐਲਏ ਹਾਂ, ਹਾਲੇ ਤਾਂ ਮੈਂ ਹੀ ਇੱਥੇ ਬਥੇਰਾ ਹਾਂ। ਜਦੋਂ ਲੋੜ ਪਏਗੀ ਆਉਣਗੇ ਸਾਰੇ ਤੇ ਸੱਦਾਂਗੇ।
ਪੰਜਾਬ ਸਰਕਾਰ ਦੇ ਕਿਸੇ ਮੰਤਰੀ ਨਾਲ ਤੁਹਾਡੀ ਇਸ ਮਾਮਲੇ ਨੂੰ ਲੈ ਕੇ ਗੱਲ ਹੋਈ ਹੈ ਕਿ ਤੁਹਾਡੇ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਇਹ ਜਿਹੜਾ ਪਰਚਾ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ, ਇਸ ਬਾਰੇ ਲੈ ਕੇ ਕੋਈ ਗੱਲਬਾਤ ਹੋਈ ਹੈ ਕਿਸੇ ਨਾਲ?
ਨਹੀਂ, ਮੈਂ ਮੈਂ ਕਿਸੇ ਮਿਨਿਸਟਰ ਨੂੰ, ਮੈਂ ਕਿਸੇ ਅਫਸਰ ਨੂੰ ਕਿਉਂ ਕਰਾਂ ਇਸ ਗੱਲ ਦੇ ਲਈ? ਮੈਂ ਕੋਈ ਡਰਦਾ ਥੋੜ੍ਹੀ ਹਾਂ ਜਾਂ ਮੈਂ ਕੋਈ ਨਹੀਂ, ਮੈਂ ਕਿਸੇ ਨਾਲ ਵੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਇਹ ਸਰਕਾਰ ਜਾਣੇ, ਇਹ ਪ੍ਰਸ਼ਾਸਨ ਜਾਣੇ।
ਪਰ ਗੱਲ ਗੱਲਬਾਤ ਤਾਂ ਹੋਈ ਹੈ ਕਿ ਨਹੀਂ?
ਮੈਂ ਤਾਂ ਸੜਕਾਂ ਦਾ ਰਾਹੀ ਹਾਂ, ਸੜਕਾਂ ਤੇ ਲੜਨ ਵਾਲਾ ਬੰਦਾ ਹਾਂ। ਮੇਰੀ ਆਤਮਾ ਮੈਨੂੰ ਆਵਾਜ਼ ਦਿੰਦੀ ਆ ਕਿ ਤੁਰਿਆ ਚੱਲ, ਤੁਰਿਆ ਚੱਲ, ਆਪਣੀ ਮੰਜ਼ਿਲ ਦੇ ਵੱਲ ਤੁਰਿਆ ਚੱਲ, ਇਸ ਕਰਕੇ ਲੜ ਰਿਹਾ।
ਤੇ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਇਸ ਮਾਮਲੇ ਦਾ ਹੱਲ ਕੀ ਨਿਕਲੇਗਾ? ਜਿਹੜੇ ਮਾਮਲੇ ਬਾਕੀਆਂ ਤੇ ਵੀ ਦਰਜ ਹੋਏ, ਤੁਹਾਡੇ ਇਕੱਲੇ ਤੇ ਤਾਂ ਨਹੀਂ ਹੋਇਆ, ਬਾਈ ਲੋਕਾਂ ਦੇ ਬਾਈ ਨੇਮ ਮਾਮਲਾ ਦਰਜ ਹੋਇਆ ਤੇ ਸੌ ਤੋਂ ਜ਼ਿਆਦਾ ਬੰਦਿਆਂ ਤੇ ਮਾਮਲਾ ਦਰਜ ਹੋਇਆ ਹੈਗਾ।
ਸਾਰੇ ਹੀ ਤੱਤੇ ਨੇ, ਉਹ ਤਾਂ ਅੱਜ ਹੀ ਕਹਿ ਰਹੇ ਸੀ ਬਈ Bhogpur ਸ਼ਹਿਰ ਜਿਸ ਤਰ੍ਹਾਂ ਅੱਗੇ ਬੰਦ ਹੁੰਦਾ, ਲਗਾਤਾਰ ਇੱਕ ਵੀ ਬੱਚਾ ਸੜਕ ਤੇ ਨਹੀਂ ਬੈਠਦਾ, ਮਤਲਬ ਘਰ 'ਚ ਨਹੀਂ ਬੈਠਦਾ, ਸਕੂਲੇ ਨਹੀਂ ਜਾਂਦਾ, ਸਾਰਾ ਸ਼ਹਿਰ ਬੰਦ ਹੋ ਜਾਂਦਾ। ਮੈਂ ਉਹਨਾਂ ਨੂੰ ਕਿਹਾ ਨਹੀਂ, ਮੈਨੂੰ ਐਫ ਆਈ ਆਰ the copy ਮੈਂ ਲਈ ਹੈ, ਉਹਦੀ ਮੈਂ ਸਟੱਡੀ ਕਰ ਰਿਹਾ ਔਰ ਮੈਂ ਚੰਡੀਗੜ੍ਹ ਜਾ ਰਿਹਾ, ਸਾਡੇ ਵਕੀਲ ਸਾਹਿਬਾਨ ਨੂੰ ਵੀ ਭੇਜੀ ਹੈ, ਉਹਦੀ ਸਟੱਡੀ ਕਰਕੇ ਅਸੀਂ ਕੱਲ੍ਹ ਜਿਹੜਾ ਇਸ ਮਾਮਲੇ ਦੇ ਲਈ ਜਿਹੜਾ ਉਹ ਇੱਕ ਪਟੀਸ਼ਨ ਫਾਈਲ ਕਰ ਰਹੇ ਹਾਂ ਔਰ ਸਾਰੇ ਡਾਕੂਮੈਂਟ, ਸਾਰੇ ਸਰਕਮਸਟੈਂਸ ਦੇ ਉੱਤੇ ਜਿਹੜੀ ਉਹ ਗੱਲਬਾਤ ਕਰਾਂਗੇ।
ਜੇ ਤੁਹਾਨੂੰ ਚੰਡੀਗੜ੍ਹ ਜਾਣ ਤੋਂ ਪਹਿਲਾਂ ਹੀ ਪੁਲਿਸ ਨੇ ਅਰੈਸਟ ਕਰ ਲਿਆ, ਫਿਰ ਕੀ ਕਰੋਗੇ?
ਚਲੋ ਕੋਈ ਗੱਲ ਨਹੀਂ, ਮੇਰਾ ਹਲਕਾ, ਮੇਰਾ ਪਰਿਵਾਰ, ਮੇਰੇ ਵਰਕਰ, ਮੇਰਾ ਇਲਾਕਾ, ਸਾਡੇ ਆਗੂ ਉਹ ਬਥੇਰੇ ਨੇ। ਇਹ ਕਿਤੇ ਇੱਕ ਵਿਅਕਤੀ ਦੇ ਕਿਤੇ ਜੇਲ੍ਹ ਜਾਣ ਨਾਲ ਕਿਤੇ ਅੰਦੋਲਨ ਖਤਮ ਹੋ ਜਾਂਦੇ ਆ, ਇੱਕ ਵਿਅਕਤੀ ਦੇ ਦੁਨੀਆ ਤੋਂ ਚਲੇ ਜਾਣ ਨਾਲ ਕਿਤੇ ਮਾਮਲੇ ਖਤਮ ਹੋ ਜਾਂਦੇ ਆ। ਲੜਾਂਗਾ ਆਖਰੀ ਦਮ ਤੱਕ, ਸੀ ਐਨ ਜੀ ਦੇ ਪਲਾਂਟ ਦੇ ਲਈ ਲੜਾਂਗਾ, ਚਾਹੇ ਮੈਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਮੈਂ ਆਦਮਪੁਰ ਔਰ Bhogpur ਦੇ ਲੋਕਾਂ ਦੇ ਨਾਲ।
ਇਸ ਬਾਰੇ ਤੁਸੀਂ ਜਿਹੜੇ ਪੰਜਾਬ ਦੇ ਡੀਜੀਪੀ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਮੈਟਰ ਕੁਝ ਹੋਰ ਸੀ, ਮਾਮਲਾ ਕੁਝ ਹੋਰ ਹੋ ਗਿਆ, ਪਰਚਾ ਤੁਹਾਡੇ ਤੇ ਦਰਜ ਹੋ ਗਿਆ, ਕੋਰਟ 'ਚ ਸਾਰਾ ਮੈਟਰ ਚੱਲਦਾ ਪਿਆ ਹੈ, ਲੇਕਿਨ ਫਿਰ ਵੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ? ਘੱਟੋ ਘੱਟ ਡੀਜੀਪੀ ਸਾਹਿਬ ਨਾਲ ਤਾਂ ਗੱਲ ਕਰਦੇ।
ਨਹੀਂ, ਕੋਈ ਮੈਨੂੰ ਕੋਈ ਐਡੀ ਲੋੜ ਨਹੀਂ ਹੈ, ਐਡੀ ਕੋਈ ਜ਼ਰੂਰਤ ਨਹੀਂ ਹੈ। ਅਗਰ ਐਫ ਆਈ ਆਰ the study ਕਰਨ ਤੋਂ ਬਾਅਦ ਜਿਹੜੇ ਤੱਥ ਸਾਹਮਣੇ ਆਉਣਗੇ, ਆਪਣੇ ਵਕੀਲ ਸਾਹਿਬਾਨ ਦੇ ਨਾਲ, ਆਪਣੀ ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ ਦੇ ਨਾਲ ਸਲਾਹ ਕਰਾਂਗੇ, ਜੋ ਵੀ ਉਹ ਰਸਤਾ, ਜੋ ਵੀ ਰੁਖ ਅਖਤਿਆਰ ਕਰਨਗੇ ਉਹਦੇ ਤੇ ਚੱਲਾਂਗੇ।
ਬਿਲਕੁਲ, ਸੋ ਇਹ ਸਨ ਆਦਮਪੁਰ ਤੋਂ Congress ਵਿਧਾਇਕ ਸੁਖਵਿੰਦਰ ਕੋਟਲੀ। ਇਹਨਾਂ ਨੇ ਕਿਹਾ ਹੈ ਕਿ ਸੀਐਨਜੀ ਗੈਸ ਪਲਾਂਟ ਦੇ ਖਿਲਾਫ ਜਿਹੜੀ ਲੜਾਈ ਹੈ ਉਹ ਅੱਗੇ ਵੀ ਜਾਰੀ ਹੀ ਰੱਖਣਗੇ ਤੇ ਦੂਸਰਾ ਉਹਨਾਂ ਨੇ ਕਿਹਾ ਹੈ ਕਿ ਬੇਸ਼ੱਕ ਪੁਲਿਸ ਅਧਿਕਾਰੀ ਦਾ ਨਾਮ ਲਿਆ ਹੈ, ਲੇਕਿਨ ਇਹਦੇ ਵਿੱਚ ਕਿੰਨੇ ਕੁ ਤੱਥ ਸਹੀ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਉਹਨਾਂ ਨੇ ਕਿਹਾ ਹੈ ਕਿ ਇਸ ਮੈਟਰ ਨੂੰ ਲੈ ਕੇ ਵੀ ਜਿਹੜਾ ਕੋਰਟ ਜਾਣਗੇ ਤੇ ਜਿਹੜਾ ਪਰਚਾ ਦਰਜ ਹੋਇਆ ਉਸ ਦੇ ਖਿਲਾਫ ਵੀ ਪਟੀਸ਼ਨ ਦਾਇਰ ਕਰਕੇ ਉਸ ਨੂੰ ਰੱਦ ਕਰਨ ਦੀ ਮੰਗ ਕਰਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।